ਲੁਧਿਆਣਾ ਚੰਡੀਗੜ੍ਹ ਰੋਡ ਉੱਤੇ ਤੜਕਸਾਰ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿੱਥੇ ਬ੍ਰੇਜ਼ਾ ਗੱਡੀ ਨੇ ਦੋ ਵਾਹਨਾਂ ਨੂੰ ਟੱਕਰ ਮਾਰੀ, ਜਿਸ ਤੋਂ ਬਾਅਦ ਉਹ ਆਪ ਪਲਟ ਜਾਂਦੀ ਹੈ ਕਾਰ ਤੇ ਵੱਡਾ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਬ੍ਰੇਜ਼ਾ ਗੱਡੀ ਚਿੱਟੇ ਰੰਗ ਦੀ ਤੇਜ਼ ਰਫ਼ਤਾਰ 'ਚ ਹੁੰਦੀ ਹੈ, ਹਾਈਵੇ ਉੱਤੇ ਆ ਰਹੀ ਹੁੰਦੀ ਹੈ ਤੇ ਪਹਿਲਾਂ ਆਟੋ ਨੂੰ ਟੱਕਰ ਮਾਰਦੀ ਹੈ, ਉਸ ਤੋਂ ਬਾਅਦ ਇੱਕ ਸਕੂਲ ਬੱਸ ਨੂੰ ਅ, ਟੱਕਰ ਮਾਰਦੀ ਹੈ, ਉਸ ਤੋਂ ਬਾਅਦ ਆਪ ਜਿਹੜੀ ਗੱਡੀ ਹੈ ਬ੍ਰੇਜ਼ਾ ਗੱਡੀ ਪਲਟ ਜਾਂਦੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਸਕਰੀਨ ਉੱਤੇ ਕਿ ਕਿਸ ਤਰ੍ਹਾਂ ਜਿਹੜੀ ਗੱਡੀ ਹੈ ਚਿੱਟੇ ਰੰਗ ਦੀ ਬ੍ਰੇਜ਼ਾ ਪਲਟ ਚੁੱਕੀ ਹੈ, ਚਕਨਾਚੂਰ ਹੋ ਚੁੱਕੀ ਹੈ। ਉੱਥੇ ਬੱਸ ਜਿਹੜੀ ਸਕੂਲ ਬੱਸ ਦੱਸਦੀ ਹੈ, ਗਨੀਮਤ ਇਹ ਰਹੀ ਕਿ ਉਸ ਦੇ ਵਿੱਚ ਕੋਈ ਸਕੂਲੀ ਬੱਚਾ ਨਹੀਂ ਸੀ, ਖਾਲੀ ਸੀ ਬੱਸ। ਤੇ ਜਿਹੜੀ ਮਹਿਲਾ ਕੰਡਕਟਰ ਹੈ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ। ਇਸ ਹਾਦਸੇ ਤੋਂ ਬਾਅਦ ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉੱਥੇ ਹੀ ਮੌਕੇ ਤੇ ਸਥਾਨਕ ਪੁਲਿਸ ਪੁਲਿਸ ਵੱਲੋਂ ਆ ਕੇ ਜਾਇਜ਼ਾ ਲਿਆ ਗਿਆ ਸ- ਅ, ਘਟਨਾ ਸਥਲ ਦਾ ਤੇ ਆਵਾਜਾਈ ਨੂੰ ਵੀ ਚਾਲੂ ਕਰਵਾਇਆ ਗਿਆ ਤੇ ਸੜਕ ਸੁਰੱਖਿਆ ਵੱਲੋਂ ਅ, ਜਿਹੜੀ ਸੜਕ ਨੂੰ ਖਾਲੀ ਕਰਵਾਇਆ ਗਿਆ, ਵਾਹਨਾਂ ਚੁਕਵਾਇਆ ਗਿਆ, ਕਿਉਂਕਿ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਾਫੀ ਵੱਡੀ ਟੱਕਰ ਰਹੀ ਤੇ ਜਿਹੜੇ ਤਿੰਨ ਅ, ਜਿਹੜੇ ਵਾਹਨ ਆਪਸ ਵਿੱਚ ਟਕਰਾ ਜਾਂਦੇ ਨੇ, ਜਿਸ ਤੋਂ ਬਾਅਦ ਪਲਟੀ ਖਾ ਜਾਂਦੀ ਹੈ ਬ੍ਰੇਜ਼ਾ ਗੱਡੀ ਤੇ ਉੱਥੇ ਬੱਸ ਦਾ ਵੀ ਬੁਰਾ ਹਾਲ ਹੋ ਚੁੱਕਾ ਹੈ। ਉੱਥੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵੀ ਦਿਖਾ ਦਿੰਦੇ ਹਾਂ।
ਆ ਭਾਜੀ, ਇਹ ਮਤਲਬ ਕਿ ਕਿਸ ਤਰ੍ਹਾਂ ਹੋਇਆ ਸੀਗਾ ਜੀ ਇਹ ਸਾਰਾ?
ਭਾਜੀ, ਇਹ ਬ੍ਰੇਜ਼ਾ ਗੱਡੀ ਚੰਡੀਗੜ੍ਹ ਰੋਡ ਵੱਲੋਂ ਬੜੀ ਤੇਜ਼ ਆਈ ਆ। ਆਗੇ ਪਹਿਲਾਂ ਇਹਨੇ ਆਟੋ ਨੂੰ ਹਿੱਟ ਕੀਤਾ, ਆਟੋ ਤੋਂ ਵੱਜ ਕੇ ਬੈਲੈਂਸ ਇਹਦਾ ਖੋ ਗਿਆ ਤੇ ਡਿਵਾਈਡਰ ਟੱਪ ਕੇ ਆ ਕੇ ਬੱਸ 'ਚ ਵੱਜੀ ਆ।
ਕਿਸ ਤਰ੍ਹਾਂ, ਮਤਲਬ ਕਿ ਡਰਿੰਕ ਵਗੈਰਾ ਕੀਤੀ ਹੋਊਗੀ ਜਾਂ ਕਿਸ ਤਰ੍ਹਾਂ?
ਲੱਗਦਾ ਵਾ ਵਿੱਚ ਮੇਰੇ ਖਿਆਲ ਬਹੁਤ ਤੇਜ਼ ਸੀ, ਗਲਾਸ ਗਲੂਸ ਪਏ ਆ ਵਿੱਚ, ਆ ਦੇਖੋ ਵੀਡੀਓ ਤੁਸੀਂ। ਬਾਕੀ ਪਤਾ ਨਹੀਂ ਡਰਿੰਕ ਕੀਤੀ ਸੀ ਕਿ ਨਹੀਂ ਸਵੇਰ ਦੇ ਟਾਈਮ ਦਾ।
ਕੀ ਬੱਸ ਤੁਹਾਡੀ ਹੈ ਜੀ?
ਹਾਂਜੀ, ਭਰਾ ਦੀ ਆਪਣੀ ਬ੍ਰਦਰ ਦੀ ਆ।
ਅੱਛਾ।
ਐਕਚੁਅਲੀ ਨਾ ਉਹ ਜਿਹੜੇ ਡਰਾਈਵਰ ਦੇ ਅਕੋਰਡਿੰਗ ਕਹਿ ਰਹੇ, ਜਿਹੜੇ ਡਰਾਈਵਰ ਬੱਸ ਦਾ ਡਰਾਈਵਰ, ਉਹ ਇਹੀ ਕਹਿ ਰਿਹਾ ਕਿ ਰੋਂਗ ਸਾਈਡ ਤੋਂ ਆ ਰਿਹਾ ਸੀ, ਉਧਰ ਹਿੱਟ ਕਰਕੇ ਗੱਡੀ ਇੱਧਰ ਪਲਟ ਕੇ ਆਈ ਹੈ।
ਅੱਛਾ।
ਬਾਕੀ ਉਹ- ਉਹਨਾਂ ਇਹ ਡੀਏ ਸਕੂਲ ਦੀ ਹੈ, ਡੀਏ ਪਬਲਿਕ ਸਕੂਲ ਦੀ ਹੈ।
ਕਿਹੜੀ ਬੱਸ ਕਿਹੜੀ ਹੈ ਜੀ? ਅੱਛਾ ਅੱਛਾ ਜੀ।
ਇਹ ਉਹਨਾਂ ਦਾ ਡ- ਉਹਨਾਂ ਦਾ ਡਰਾਈਵਰ ਸਾਹਿਬ ਇਹਨਾਂ ਦੇ ਹੈਗੇ ਆ, ਉਹਨਾਂ ਦੇ ਮਾਲਕ ਆ ਗਏ ਇਹਨਾਂ ਦੇ ਤੇ ਬਾਕੀ ਉਹਨਾਂ ਦੀ ਰਿਕਾਰਡਿੰਗ ਕਹਿੰਦੇ ਸਾਰੀ ਹੈਗੀ ਵਿੱਚ, ਸੇਵ ਆ ਸਾਡੇ ਕੋਲ।
ਤੇ
ਬੱਚਾ ਕੋਈ ਨਹੀਂ ਸੀ ਇਹਦੇ ਵਿੱਚ, ਸਿਰਫ ਹਲੇ ਬੱਚੇ ਲੈਣ ਜਾ ਰਹੀ ਸੀ।
ਅੱਛਾ ਜੀ। ਅੱਛਾ, ਤੇ ਜਿਹੜੇ ਉਹ ਕਾਰ ਵਾਲੇ ਕਿਸੇ ਦਾ ਕੋਈ?
ਕਾਰ ਵਾਲੇ ਨੂੰ ਮੈਂ ਐਕਚੁਅਲੀ ਫਸਟ ਏਡ ਵਾਲਾ ਕੀਤਾ, ਮੈਂ ਉਹਨੂੰ ਕੱਢ ਕੇ ਆਟੋ ਤੇ ਬਿਠਾ ਕੇ ਮੈਂ ਉਹਨੂੰ ਐਡਮਿਟ ਕਰਾਇਆ ਫੋਰਟਿਸ ਹਸਪੀਟਲ ਦਾ ਕਰਵਾਇਆ।
ਅੱਛਾ।
ਮ- ਬੱਚਾ ਠੀਕ ਹੈ ਜਿਹੜਾ ਉਹਦੇ ਹ- ਹਲਕੀ।
ਅੱਛਾ, ਕਾਰ 'ਚ ਕਿੰਨੇ ਕੁ ਜਣੇ ਸੀ ਸਰ?
ਇੱਕ ਜਾਣਾ ਸੀ ਜੀ।
ਅੱਛਾ, ਤੇ ਕਿੱਦਾਂ ਉਹਦੀ ਸਥਿਤੀ ਕਿੱਦਾਂ ਦੀ ਹੈ?
ਸਿੰਗਲ। ਠੀਕ ਹੈ ਜੀ, ਉਹਦਾ ਬਸ ਫ੍ਰੈਕਚਰ ਹੋਇਆ, ਲੱਤ ਤੇ ਫ੍ਰੈਕਚਰ ਹੈ, ਬਾਕੀ ਠੀਕ ਹੈ ਜਰਾ।
ਹਾਂਜੀ ਸਰ।
ਸਾਰੇ ਕਿ ਜਿਹੜੀ ਕਾਰ ਸੀ, ਇਹ ਚੰਡੀਗੜ੍ਹ ਤੋਂ ਆ ਰਹੀ ਸੀ ਲੁਧਿਆਣੇ ਨੂੰ ਬੱਸ ਜੀ, ਤੇ ਇੱਧਰੋਂ ਬੱਸ ਆ ਰਹੀ ਸੀ, ਖਾਲੀ ਬੱਸ ਸੀ ਕੋਈ, ਬਸ ਚੋਟ ਮਾੜੀ ਮੋਟੀ ਚੋਟ ਲੱਗੀ ਹੈ, ਫੋਰਟੀ ਹਸਪਤਾਲ ਭੇਜ ਦਿੱਤਾ ਗਿਆ ਇਸ।
ਅੱਛਾ ਜੀ। ਅੱਛਾ, ਕਿੱਦਾਂ ਰੋਂਗ ਸਾਈਡ ਆ ਰਹੇ ਸੀ ਜਾਂ ਕਿਸ ਤਰ੍ਹਾਂ?
ਇਹ ਸਰ ਬੱਸ ਆਪਣੇ ਸਾਈਡ ਤੇ ਆ ਰਹੀ ਸੀ, ਜਿਹੜੀ ਅ, ਆ ਰਹੀ ਸੀ ਕਾਰ ਜੀ, ਇਹ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਆ ਰਹੀ ਸੀ ਸਰ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਸਕੂਲ ਬੱਸ ਉਹ 'ਚ ਬੱਚਾ ਤਾਂ ਨਹੀਂ ਸੀਗਾ ਜੀ ਕੋਈ?
ਕੋਈ ਬੱਚਾ ਨਹੀਂ ਸੀ, ਸਿਰਫ ਡਰਾਈਵਰ ਚਲਾ ਰਿਹਾ ਸੀ ਬੱਸ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਜਿਹੜੇ ਸੀ ਉਹਨਾਂ ਨੂੰ ਫੋਰਟੀ ਹਸਪਤਾਲ ਭੇਜ ਦਿੱਤਾ ਜੀ, ਡਰਾਈਵਰ ਨੂੰ ਤੇ ਨਾਲ ਲੇਡੀ ਸੀ।
ਠੀਕ ਹੈ ਸਰ। ਓਕੇ ਸਰ, ਠੀਕ ਹੈ।
ਤੋ ਮੈਂ ਤਾਂ ਸਵੇਰੇ ਆ ਰਿਹਾ ਸੀ, ਜਿਹੜੀ ਕਾਰ ਹੈ ਇੱਧਰੋਂ ਆ ਰਹੀ ਸੀ ਚੰਡੀਗੜ੍ਹ ਚੰਡੀਗੜ੍ਹ ਵੱਲੋਂ, ਬੱਸ ਜਾ ਰਹੀ ਸੀ ਇੱਧਰ ਨੂੰ ਚੰਡੀਗੜ੍ਹ ਰੋਡ ਵੱਲ ਨੂੰ, ਤੇ ਇੱਧਰ ਕ੍ਰੋਸ ਕਰਦੇ ਡਿਵਾਈਡਰ ਦੇ ਨਾਲ ਪਲਟੀ ਵੱਜ ਕੇ ਇੱਧਰ ਵੱਜੀ ਕਾਰ ਬੱਸ ਦੇ ਵਿੱਚ, ਬੱਸ ਦੇ ਵਿੱਚ ਵੱਜੀ ਤੇ ਜਿਹੜੀ ਇੱਕ ਕੁੜੀ ਆ ਉਹਦੀ ਵੀ ਲੱਤ ਫ੍ਰੈਕਚਰ ਹੋ ਗਈ ਆ, ਉਹਨੂੰ ਹਸਪੀਟਲ ਅਮਨਦੀਪ ਹਸਪੀਟਲ ਛੱਡਿਆ ਵਾ।
ਅੱਛਾ ਜੀ। ਠੀਕ ਹੈ। ਜੀ।
ਇੱਕ ਸਿਕਿਉਰਿਟੀ ਗਾਰਡ ਸੀ, ਉਹਦਾ ਵੀ ਚੂਲਾ ਟੁੱਟ ਗਿਆ, ਉਹ ਛੱਡਿਆ ਜੀ ਸਿਵਲ ਹਸਪੀਟਲ, ਮੈਂ ਹੀ ਛੱਡ ਕੇ ਆਇਆ ਉੱਥੇ। ਠੀਕ ਆ ਜੀ, ਉਹ ਸਿਵਲ ਹਸਪੀਟਲ ਮੈਂ ਹੀ ਛੱਡ ਗਿਆ ਉਹਨਾਂ ਨੂੰ। ਤੇ ਜਿਹੜਾ ਕਾਰ ਦਾ ਮਾਲਕ ਆ, ਇਹਨਾਂ ਨੂੰ ਫੋਰਟਿਸ ਹਸਪੀਟਲ ਛੱਡਿਆ ਵਾ। ਤੇ ਕਾਰ ਵਾਲੇ ਨੇ ਟੱਕਰ ਮਾਰੀ ਆਟੋ ਵਾਲੇ ਨੂੰ, ਫਿਰ ਉਸ ਤੋਂ ਬਾਅਦ ਸ- ਆਹਮਣੇ ਸਾਹਮਣੇ ਟੱਕਰ ਹੋਈ ਆ, ਫਿਰ ਕਾਰ ਵਾਲੇ ਨੇ ਇਹਦੇ ਵੱਜਿਆ ਬੱਸ 'ਚ ਆ ਕੇ ਬਿਲਕੁਲ ਸਾਹਮਣੇ।
ਠੀਕ ਹੈ।
ਤੇ ਗਲਤੀ ਕਿਹਦੀ ਸੀਗੀ ਜੀ, ਪਤਾ ਲੱਗ?
ਗਲਤੀ ਕਾਰ ਵਾਲੇ ਦੀ ਹੈ ਜੀ।
ਅੱਛਾ ਜੀ।
ਹਾਂਜੀ।
ਸਰ, ਡੀਏਵੀ ਸਕੂਲ ਦੀ ਗੱਡੀ ਹੈ, ਜਿਹੜਾ ਮਾਲਕ ਹੈ ਉਹ ਲੱਡੂ ਹੈ ਜੀ, ਉਹ
ਕਾਰ 'ਚ ਕਿੰਨੇ ਕੁ ਜਾਣੇ ਸੀਗੇ?
ਕਾਰ 'ਚ ਇੱਕੋ ਜਾਣਾ ਸੀ।
ਦੋਸਤ ਦਾ ਆਪਣਾ ਮਿੱਤਰ ਹੈ। ਜਿੱਦਾਂ ਹੀ ਸਾਨੂੰ ਫੋਨ ਆਇਆ ਸੀ ਇੱਥੇ ਆਏ ਆ। ਗੱਡੀ 'ਚ ਕੈਮਰਾ ਫਰੰਟ ਵੀ ਲੱਗਿਆ ਹੋਇਆ, ਬੈਕ ਵੀ ਲੱਗਿਆ। ਫਰੰਟ ਕੈਮਰੇ ਦੀ ਰਿਕਾਰਡਿੰਗ ਹੁਣੇ ਨਿਕਲ ਆਊਗੀ। ਡੀਵੀਆਰ ਵਾਲ ਅਸੀਂ ਬੁਲਾ ਲਿਆ ਵਾ। ਲੇਡੀਜ਼ ਕੰਡਕਟਰ ਨਾਲ ਸੀ। ਗੱਡੀ ਦੇ ਫੁੱਲ ਡਾਕੂਮੈਂਟਸ ਨੇ, ਕੋਈ ਉਹ ਨਹੀਂ ਹੈਗਾ ਉਹਦੇ 'ਚ। ਤੇ ਬਾਕੀ ਇਹ ਹੈ ਕਿ ਲੱਤ ਲੇਡੀਜ਼ ਕੰਡਕਟਰ ਦੀ ਲੱਤ ਟੁੱਟ ਗਈ ਹੈ, ਡਰਾਈਵਰ ਨੂੰ ਕੋਈ ਸੱਟ ਨਹੀਂ ਵੱਜੀ। ਤੇ ਕਾਰ ਵਾਲੇ ਨੇ ਇੱਥੇ ਵੱਜ ਕੇ, ਦੇਖੋ ਜੀ, ਇਹ ਖੜੀ ਟੁੱਟੀ ਹੈ, ਇੱਥੋਂ ਕਲਾਬਾਜੀ ਖਾ ਕੇ ਵਿੱਚ ਵੱਜੀ ਹੈ ਗੱਡੀ।
ਡਰਾਈਵਰ ਦੇ ਮਾੜੀ ਜਿਹੀ ਲੱਗੀ।
ਗੱਡੀ ਨਾਰਮਲ ਸਪੀਡ ਤੇ ਸੀ, ਸਭ ਕੁਝ ਸੀਸੀਟੀਵੀ ਕੈਮਰੇ 'ਚ ਆ ਗਿਆ ਵਾ।
ਆਟੋ ਦਾ ਬੜਾ ਬੁਰਾ ਹਾਲ ਆ।
ਆਟੋ ਵਾਲਾ ਵੀ ਇੱਕ ਬੈਕ ਆਟੋ
ਬਾਕੀ ਗ- ਕਾਰ
ਪਿੱਛੋਂ ਜਾ ਕੇ ਆਟੋ ਨੇ
ਵਾਲਾ।
ਦੇ ਵਿੱਚ ਗਲਾਸ ਗਲੂਸ ਤੇ ਹੋਰ ਬੋਤਲਾਂ ਬੋਤਲਾਂ ਅਸੀਂ ਵੇਖੀਆਂ ਨੇ ਜਿਹੜੀਆਂ ਨੇ ਵੇਖੀਆਂ।
ਹਿੱਟ ਕੀਤੀ।